ਜੀ। ਅੱਜ Full Pure Chinon ਦਾ ਦੁਪੱਟਾ ਆ ਗਿਆ ਜੀ। ਕ੍ਰਿਸਟਲ ਗੋਲਡ ਨੰਬਰ ਹੈ, ਸਭ ਤੋਂ ਉੱਪਰਲਾ ਨੰਬਰ ਹੈ ਇਹ। ਸਭ ਤੋਂ ਬੈਸਟ ਕੁਆਲਿਟੀ ਜਿਹੜੀ ਕ੍ਰਿਸਟਲ ਗੋਲਡ ਦੀ ਹੈ, ਇਹਦੇ ਉੱਪਰ ਕੁਆਲਿਟੀ ਨਹੀਂ ਆਉਂਦੀ। Full Pure Chinon ਹੈ ਜੀ ਇਹ। ਬੈਟਸਨ ਦਾ ਦੁਪੱਟਾ ਆਊਗਾ Full Pure Chinon ਦਾ ਜੀ, ਕ੍ਰਿਸਟਲ ਗੋਲਡ। ਇਸ ਤੋਂ ਬਾਅਦ ਆ ਗਿਆ ਬੈਟਸਨ ਦਾ ਮਹਾਰਾਣੀ ਨੰਬਰ, ਜਿਹੜੀ Full Pure ਸ਼ਿਫੋਨ ਆ ਜਾਂਦੀ ਹੈ। ਇਹ Full Pure ਸ਼ਿਫੋਨ ਆ ਗਈ, ਮਹਾਰਾਣੀ ਨੰਬਰ ਹੈ ਜੀ। ਮਹਾਰਾਣੀ ਸਭ ਤੋਂ ਉੱਪਰਲਾ ਨੰਬਰ ਹੈ। ਦੋਨੇ ਆਪਾਂ ਟੌਪ ਦੇ ਦੁਪੱਟੇ ਜਿਹੜੇ ਉਹ ਮੰਗਾਏ ਨੇ। ਜਿਹੜੀ ਮਹਾਰਾਣੀ ਹੈ, ਇਹਦਾ ਰੇਟ ਹੈ ਨੌ ਸੌ ਜੀ। ਜਿਹੜੀ ਕ੍ਰਿਸਟਲ ਗੋਲਡ ਹੈ, ਇਹਦਾ ਰੇਟ ਹੈ ਤੇਰਾਂ ਸੌ। ਕੱਟ ਢਾਈ ਮੀਟਰ ਦੀ ਹੁੰਦੀ ਹੈ ਜੀ ਦੁਪੱਟੇ ਦੀ, ਢਾਈ ਮੀਟਰ ਦਾ ਕੱਟ ਮਿਲੂ। ਆ ਦੇਖੋ, ਚਨੌਨ ਦੀ ਕੁਆਲਿਟੀ ਚੈੱਕ ਕਰ ਲਓ, Full Pure Chinon ਆ ਗਈ ਜੀ। ਤੇਰਾਂ ਸੌ ਰੇਟ ਹੈ ਜੀ, ਕ੍ਰਿਸਟਲ ਗੋਲਡ ਨੰਬਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਿਓ। ਇਹ ਬਹੁਤ ਰੇਅਰ ਮਿਲਦਾ ਹੈ ਦੁਪੱਟਾ। ਜਿਹੜੀ Full Pure ਮਹਾਰਾਣੀ ਤੇ ਕ੍ਰਿਸਟਲ ਗੋਲਡ ਸਭ ਤੋਂ ਟੌਪ ਦੇ ਨੰਬਰ ਨੇ। ਇਹਦਾ ਰੇਟ ਹੈ ਨੌ ਸੌ ਜੀ। ਜਿਹੜੀ ਮਹਾਰਾਣੀ ਆ ਗਈ, ਮਹਾਰਾਣੀ ਸ਼ਿਫੋਨ ਦਾ ਰੇਟ ਹੈ ਨੌ ਸੌ। ਜਿਹੜੀ ਕ੍ਰਿਸਟਲ ਗੋਲਡ ਹੈ, ਚਨੌਨ ਆ ਗਈ ਜਿਹੜੀ, ਉਹਦਾ ਰੇਟ ਹੈ ਤੇਰਾਂ ਸੌ। ਕੋਰੀਅਰ ਫੈਸਿਲਿਟੀ ਅਵੇਲੇਬਲ ਹੈ ਜੀ, ਕੋਰੀਅਰ ਕਰਵਾ ਸਕਦੇ ਹੋ ਔਰ ਜਾਂ ਵਿਜ਼ਿਟ ਕਰਕੇ ਲੈ ਕੇ ਜਾ ਸਕਦੇ ਹੋ ਜੀ। ਬਹੁਤ ਪ੍ਰੀਮੀਅਮ ਕੁਆਲਿਟੀ ਆਈ ਹੈ, ਬਹੁਤ ਪ੍ਰੀਮੀਅਮ ਕੁਆਲਿਟੀ। ਆ ਚੈੱਕ ਕਰ ਲਓ, ਜਿਵੇਂ ਬੈਟਸਨ ਦਾ ਦੇਖੋ ਜੀ, ਸੁਪਰ ਕ੍ਰਿਸਟਲ ਦੁਪੱਟਾ ਆ ਗਿਆ। ਦੇਖੋ ਜੀ, ਇਹ ਆ ਗਈ ਚਨੌਨ ਸੁਪਰ ਕ੍ਰਿਸਟਲ ਗੋਲਡ ਵਾਲੇ। ਸੁਪਰ ਕ੍ਰਿਸਟਲ ਗੋਲਡ ਹੈ ਜਿਹੜੀ ਸਭ ਤੋਂ ਉੱਪਰਲੀ ਕੁਆਲਿਟੀ ਹੈ। ਇਹਦਾ ਰੇਟ ਤੇਰਾਂ ਸੌ ਚਨੌਨ ਦਾ ਜੀ, ਤੇ ਜਿਹੜੀ ਮਹਾਰਾਣੀ ਹੈ, ਉਹਦਾ ਰੇਟ ਹੈ ਨੌ ਸੌ ਜੀ। ਜਲਦੀ ਇਹ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ। ਆ ਕੁਆਲਿਟੀ ਦੇਖੋ ਜੀ, ਕੁਆਲਿਟੀ ਤੋਂ ਪਤਾ ਲੱਗ ਜੂ ਤੁਹਾਨੂੰ ਸਾਰਿਆਂ ਨੂੰ। ਆ ਬੈਟਸਨ ਦੀ ਦੇਖੋ, ਮਹਾਰਾਣੀ ਆ ਗਈ, ਸ਼ਿਫੋਨ ਆ ਗਈ, ਬੈਟਸਨ ਮਹਾਰਾਣੀ ਸ਼ਿਫੋਨ। ਸਭ ਤੋਂ ਪ੍ਰੀਮੀਅਮ ਕੁਆਲਿਟੀ ਦੇ ਦੁਪੱਟੇ ਆਏ ਨੇ। ਰੇਟ ਨੌ ਸੌ ਰੁਪਏ ਦਾ ਦੁਪੱਟਾ, ਜਿਹੜੀ ਸ਼ਿਫੋਨ ਆਊਗੀ ਨੌ ਸੌ ਰੁਪਏ ਦੇ ਵਿੱਚ ਹੈ। ਜਿਹੜੀ ਮਹਾਰਾਣੀ ਦਾ ਦੁਪੱਟਾ, ਜਿਹੜੀ ਆਵਲਾ ਆ ਗਿਆ, ਕ੍ਰਿਸਟਲ ਗੋਲਡ ਦਾ ਆ ਗਿਆ, ਉਹ ਤੇਰਾਂ ਸੌ ਰੇਟ ਦੇ ਵਿੱਚ ਹੈ। ਕੋਰੀਅਰ ਫੈਸਿਲਿਟੀ ਅਵੇਲੇਬਲ ਹੈ ਜੀ, ਸ਼ਿਪਿੰਗ ਫ੍ਰੀ ਕਰਾ ਦਾਂਗੇ।